Police Commissioner ਨੇ ਇੱਕ ਪੱਤਰਕਾਰ ਵਾਰਤਾ ਕੀਤੀ, ਜਿਸ ਵਿੱਚ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਬੀਤੇ ਇੱਕ ਸਾਲ ਤੋਂ ਕਈ ਕੇਸਾਂ ਦੇ ਨਿਪਟਾਰਿਆਂ ਤੋਂ ਬਾਅਦ ਵੀ ਮਾਲ ਗੋਦਾਮ ਦੇ ਵਿੱਚ ਉਹਨਾਂ ਦਾ ਸਮਾਨ ਹੈ ਜਿਹੜਾ ਪਿਆ। ਉਹਨਾਂ ਕਿਹਾ, ਚਾਹੇ ਡੌਰੀ ਦੇ ਕੇਸ ਹੋਣ ਜਾਂ ਵਹੀਕਲ ਅਤੇ ਮੋਬਾਈਲ ਫੋਨ ਸਮੇਤ ਹੋਰਨਾਂ ਚੀਜ਼ਾਂ ਨੇ। ਉਹਨਾਂ ਕਿਹਾ, ਇਹਨਾਂ ਸਾਰਿਆਂ ਨੂੰ ਡਿਸਪੋਜ਼ ਆਫ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ, ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈਣ ਤੋਂ ਬਾਅਦ ਕੇਸਾਂ ਦੇ ਹੋਏ ਨਿਪਟਾਰੇ ਦੇ ਚਲਦਿਆਂ ਪਰਿਵਾਰਾਂ ਨੂੰ ਸੂਚਿਤ ਕੀਤਾ ਗਿਆ, ਜੋ ਉਹਨਾਂ ਦਾ ਸਮਾਨ ਹੈ ਆਪਣਾ ਆ ਕੇ ਲੈ ਜਾਣ। ਉਹਨਾਂ ਕਿਹਾ, ਤਿੰਨ ਵਾਰ ਸੂਚਿਤ ਕੀਤਾ ਜਾਵੇਗਾ, ਉਸ ਤੋਂ ਬਾਅਦ ਜੇਕਰ ਕੋਈ ਵੀ ਨਹੀਂ ਆਉਂਦਾ, ਸਮਾਨ ਦੀ ਨਿਲਾਮੀ ਹੋ ਜਾਵੇਗੀ। ਉਹਨਾਂ ਕਿਹਾ, ਇਸੇ ਲੜੀ ਤਹਿਤ ਅੱਜ 138 ਦੇ ਕਰੀਬ ਪਰਿਵਾਰਾਂ ਨੂੰ ਚੋਰੀ ਅਤੇ ਲੁੱਟ-ਖੋਹ ਤੋਂ ਬਰਾਮਦ ਮੋਬਾਈਲ ਵਾਪਸ ਕੀਤੇ ਜਾ ਰਹੇ ਨੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਤੁਸੀਂ ਅਕਸਰ ਦੇਖਿਆ ਹੈ ਕਿ ਪੁਲਿਸ ਸਟੇਸ਼ਨ 'ਚ, ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। ਐਵਰੀ 10 ਡੇਜ਼, ਐਵਰੀ 10 ਡੇਜ਼ ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ 2 ਕੋਰਟ ਦੀ ਐਵੀਡੈਂਸ ਹੋ ਗਈ ਹੈ, ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ, ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਾਂਗੇ। ਤੇ ਪਹਿਲ ਦੇ ਆਧਾਰ ਤੇ ਇੱਕ ਛੋਟੀ ਚੀਜ਼ ਸੀਗੀ, ਕੋਈ 140, 136 ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ, ਉਹਨਾਂ ਨੂੰ ਵਾਪਸ ਕਰਨੇ।
ਸਰ, ਕਿੰਨੇ ਕੁ ਸਮੇਂ ਤੋਂ ਸਰ
ਜਿਹੜੇ ਮਾਲਖਾਨੇ ਪਏ ਆ, ਵਹੀਕਲਸ ਵਗੈਰਾ ਪਏ ਆ ਜਾਂ ਹੋਰ ਹੈਗੇ ਆ, ਕਈ ਲੋਕ ਆਉਂਦੇ ਨਹੀਂ ਲੈਣ ਵਾਸਤੇ, ਉਹਨਾਂ ਨੂੰ ਉਹ ਕਿਸ ਤਰ੍ਹਾਂ ਉਹਨਾਂ
ਨਹੀਂ, ਉਹ ਵੀਲ ਕਨਵਿੰਸ them, ਆਪਾਂ ਕਨਵਿੰਸ ਕਰਾਂਗੇ ਕਿ ਤੁਹਾਡੀ ਅਮਾਨਤ ਹੈ ਜੀ, ਤੁਸੀਂ ਲੈ ਜਾਓ। ਇੱਕ ਵਾਰ, ਤਿੰਨ ਵਾਰ ਉਹਨਾਂ ਨੂੰ ਬੁਲਾਇਆ ਜਾਊਗਾ। ਅਗਰ ਉਹ ਨਹੀਂ ਆਉਂਦੇ ਤਾਂ ਫਿਰ ਉਹਦੀ ਜਿਹੜੀ ਕਾਨੂੰਨ ਦੇ ਮੁਤਾਬਿਕ ਜਿਹੜੀ ਨਿਲਾਮੀ ਹੁੰਦੀ ਹੈ, ਉਹ ਕਰੀ ਜਾਊਗੀ।
ਸਰ, ਕਿੰਨੇ ਕੁ ਪੁਰਾਣੇ ਪੈਂਡਿੰਗ ਕੇਸ ਜਿਹੜੇ ਅੱਜ ਦੇ?
ਅੱਜ ਇਹ ਹੈ ਕੋਈ ਪਿਛਲੇ 1 ਸਾਲ ਦੇ, 1 ਸਾਲ ਦੇ, ਆਲਮੋਸਟ 1 ਸਾਲ ਦੇ।
ਸਰ, ਵੀ 10 ਦਿਨਾਂ ਦੀ ਗੱਲ, 10 ਦਿਨ ਦੇ ਲਗਾਤਾਰ ਤੁਸੀਂ ਡਰਾਈਵ ਚਲਾਓਗੇ?
ਹਾਂ।
ਕਾਫੀ ਥਾਣੇ ਹੈਗੇ, ਕਾਫੀ ਹਜੇ ਵੀ ਸਮਾਨ ਉਹਨਾਂ ਬਾਹਰ।
ਜਿਹੜੀ ਪਰਫਾਰਮੈਂਸ ਹੈ ਐਸਐਚਓਜ਼ ਦੀ ਤੇ ਏਸੀਪੀਜ਼ ਦੀ, ਉਸ ਪਰਫਾਰਮੈਂਸ ਕ੍ਰਾਈਟੇਰੀਆ 'ਚ ਇੱਕ ਆ ਵੀ ਕਿ ਕੇਸ ਪ੍ਰਾਪਰਟੀ ਡਿਸਪੋਜ਼ਲ, ਚਾਹੇ ਉਹ ਐਨਡੀਬੀ ਹੋਏ, ਚਾਹੇ ਉਹ ਮਿਸਲੇਨੀਅਸ ਹੋਏ, ਵਹੀਕਲਸ ਹੋਣ।
ਸਰ, ਇੱਕ ਉਹ ਸਕਾਰਪੀਓ ਦਾ
ਹਾਂ, ਸਕਾਰਪੀਓ ਤੋਂ ਇਲਾਵਾ ਵੀ ਟੂ ਵੀਲਰ ਵੀ ਸਾਨੂੰ ਮਿਲਿਆ।
ਕੱਲ੍ਹ ਜਿਹੜੀ ਸਕਾਰਪੀਓ ਦੀ ਰਿਕਵਰ ਕੀਤੀ ਹੈ?
ਹਾਂ, ਉਹ ਚੋਰੀ ਦੀ ਫੜੀ ਗਈ ਸੀਗੀ ਜੀ।
ਸਰ, ਉਹਦਾ ਪੂਰਾ ਦੱਸ ਦਿਓ, ਕੱਲ੍ਹ ਕਹਿੰਦੇ ਤੁਸੀਂ ਦੱਸ ਦਾਂਗੇ ਅੱਜ।
ਮੈਂ ਦੱਸਦਾ, ਮੈਂ ਦੱਸਦਾ।